ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਤਕਰੀਬਨ ਸਾਢੇ ਸੱਤ ਵਜੇ ਦਾ ਤੇ ਅੱਜ ਹੋ ਗਏ ਆ ਲੇਟ ਕਿਉਂਕਿ ਰਾਤ ਵਿਆਹ ਤੇ ਸੀਗੇ। ਵਲੌਗ ਪਾਇਆ ਆਪਾਂ, ਜਾ ਕੇ ਚੈੱਕ ਕਰ ਲਓ। ਤੇ ਮੂੰਹ ਆਮ ਹੀ ਨਹੀਂ ਧੋਤਾ ਹੈ ਤਾਂ ਆਪਾਂ ਤੇ ਪੱਠੇ ਪੁੱਠੇ ਪਾਏ ਦਵਾ ਦਵ, ਕਿਉਂਕਿ ਰਾਤ ਪੱਠੇ ਰਲਾਏ ਨਹੀਂ ਸੀਗੇ। ਤੇ ਉਵੇਂ ਹੀ ਦਵਾ ਦਵ ਉੱਠ ਕੇ ਨਾ ਚਾਹ ਪੀਤੀ ਨਾ ਪਾਣੀ ਪੀਤਾ, ਪਹਿਲਾਂ ਇਹਨਾਂ ਨੂੰ ਕੱਢਿਆ ਬਾਹਰ ਦਵਾ ਦਵ ਤੇ ਪੱਠੇ ਪਾਏ। ਤੇ ਚੈੱਕ ਕਰੋ ਮਾੜੀਆਂ ਜਿਹੀਆਂ ਖੜੀਆਂ ਪੱਠੇ ਖਾਈ ਜਾਂਦੀਆਂ। ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ। ਚਲੋ ਕੋਈ ਨਹੀਂ, ਕਦੇ ਕਿਵੇਂ ਕਦੇ ਕਿਵੇਂ। ਸੱਤ ਕੁ ਵਜੇ ਪਾਤੇ ਸੀਗੇ, ਸੱਤ ਦਸ ਦੂਸ ਤੇ ਸੱਤ ਕੁ ਵਜੇ ਮੈਨੂੰ ਜਾਗ ਖੁੱਲ੍ਹ ਗਈ ਸੀ ਮੇਰੀ। ਤੇ ਰਾਤ ਜ਼ਿਆਦਾ ਥੱਕ ਗਏ ਸੀਗੇ, ਬਾਰਾਂ ਸਵਾ ਬਾਰਾਂ ਵਜੇ ਆ ਕੇ ਪਏ ਆ। ਤੇ ਚਲੋ ਕੋਈ ਨਹੀਂ, ਚੱਲੀ ਜਾਂਦਾ ਹੁੰਦਾ। ਤੇ ਵਿਆਹ ਦਾ ਚਾਅ ਸੀਗਾ ਚਲੋ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅੱਗੇ ਤੇ ਕਰਦੇ ਹਾਂ ਹੁਣ ਕੋਈ ਕੰਮ ਕਾਰ ਮਾੜਾ ਮੋਟਾ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਜੀ। ਤੇ ਟਾਈਮ ਹੋ ਗਿਆ ਤਕਰੀਬਨ ਦੋ ਵੱਜ ਕੇ ਦਸ ਮਿੰਟਾਂ ਦਾ। ਤੇ ਇੱਕ ਵਾਰੀ ਆਪਾਂ ਦੋ ਕੁ ਇੱਕ ਕੁ ਵਜੇ ਨਵ੍ਹਾਤੀਆਂ ਸੀਗੀਆਂ, ਨਾਲੇ ਪਾਣੀ ਪਿਆਤਾ ਸੀ ਸਾਰੀਆਂ ਨੂੰ। ਤੇ ਧੁੱਪ ਬਹੁਤ ਕਰੜੀ ਅੱਜ ਤੇ ਬੰਨ੍ਹਤੀਆਂ ਕੇਰਾਂ। ਤੇ ਘਰ ਦੇ ਗਏ ਸੀਗੇ ਵਿਆਹ ਤੇ, ਤੇ ਹੁਣ ਆ ਗਏ ਆ ਤੇ ਆਪਾਂ ਪੱਠੇ ਲੈਣ ਚੱਲੇ ਆ, ਕਿਉਂਕਿ ਪੱਠੇ ਤਾਂ ਲਿਆਂਦੇ ਪਏ ਸੀਗੇ ਤੇ ਆਪਾਂ ਸੁਬਾਹ ਨਾ ਦਾਣਾ ਨਹੀਂ ਰਲਾਇਆ ਸੀਗਾ, ਪੱਠੇ ਰਲਾਤੇ ਸੀਗੇ ਸਾਰੇ। ਤੇ ਹੁਣ ਆਪਾਂ ਚੱਲੇ ਆ ਖੇਤ ਪੱਠੇ ਲੈਣ ਤੇ ਨਾਲੇ ਵੇਖਦੇ ਹਾਂ ਕਣਕ ਕੁਣਕ ਜਾ ਕੇ ਅੱਜ ਤੇ ਪੱਠੇ ਲਿਆਉਂਦੇ ਆ। ਤੇ ਚੈੱਕ ਕਰੋ ਮਾੜੇ ਜਿਹੇ ਜਾਨਵਰ ਖੜ੍ਹੇ ਆ, ਪੱਠੇ ਖਾਈ ਜਾਂਦੇ ਆ। ਦੋ ਵੱਜ ਕੇ ਦਸ ਵਜੇ ਦਾ ਦੋ ਵੱਜ ਕੇ ਦਸ ਮਿੰਟਾਂ ਦਾ ਟਾਈਮ ਹੋ ਗਿਆ ਤੇ ਚੱਲਦੇ ਆ ਖੇਤ, ਲਿਆਉਂਦੇ ਆ ਪੱਠੇ, ਫਿਰ ਪਾਵਾਂਗੇ ਦਾਣਾ ਦੂਣਾ ਖਾਈ ਜਾਂਦੀਆਂ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ, ਪੱਠੇ ਪੁੱਠੇ ਲੈ ਆਈਏ, ਫਿਰ ਮਿਲਦੇ ਆ ਬਾਈ। ਓਕੇ ਜੀ। ਹਾਂਜੀ ਮਿੱਤਰੋ, ਆ ਗਏ ਸੀਗੇ ਖੇਤ ਤੇ ਆਪਣੇ ਚੈੱਕ ਕਰੋ ਪੱਠੇ। ਆ ਆਪਣਾ ਬਰਸੀਨ ਆ, ਆ ਆਪਣੀ ਜਮੀ ਆ, ਠੀਕ ਆ ਜੀ। ਬਰਸੀਨ ਆ, ਜਮੀ ਆ ਤੇ ਕਣਕ ਆ। ਇੱਕ ਮੈਂ ਤੁਹਾਨੂੰ ਗੱਲ ਦੱਸਣੀ ਸੀ, ਜਾਣਕਾਰੀ ਦੇਣੀ ਸੀ। ਆ ਹੁਣ ਤੁਸੀਂ ਕਿਆਰਾ ਚੈੱਕ ਕਰੋ, ਇਹ ਥੋੜ੍ਹਾ ਜਿਹਾ ਵਿਰਲਾ ਲੱਗਦਾ ਹੋਣਾ ਤੁਹਾਨੂੰ। ਜਿੱਦੇ ਮੰਨ ਕੇ ਚੱਲੋ ਅਸੀਂ ਬੀਜੀ ਸੀ, ਉਹ ਬੀਜਣ ਤੋਂ ਬਾਅਦ ਸਾਨੂੰ ਉਮੀਦ ਹੀ ਹੈ ਨਹੀਂ ਸੀਗੀ ਵੀ ਇਹ ਕਿਆਰੇ ਦੇ ਵਿੱਚ ਕਣਕ ਉੱਗ ਆਊਗੀ, ਇੰਨੀ ਜ਼ਿਆਦਾ ਵਿਰਲੀ ਸੀਗੀ। ਪਰ ਚਲੋ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਵੀ ਰੇਹ ਰੂਹ ਪਾ ਕੇ ਜਿਵੇਂ ਵੀ ਕਰਕੇ, ਪਰ ਇਹ ਗਰੋਥ ਇਹਨੇ ਸੋਹਣੀ ਕੀਤੀ ਆ। ਪਰ ਮੈਨੂੰ ਲੱਗਦਾ ਵੀ ਆਹ ਕਿਆਰੇ ਨੂੰ ਇੱਕ ਵਾਰੀ ਰੇਹ ਪੈ ਜੇ ਤਾਂ ਬਾਹਲੀ ਚੰਗੀ ਗੱਲ ਆ, ਕਿਉਂਕਿ ਇਹ ਮੈਨੂੰ ਥੋੜ੍ਹਾ ਜਿਹਾ ਵਿਰਲਾ ਲੱਗਦਾ। ਬਾਕੀ ਸੰਘਣਾ ਉਹ ਤੂਤ ਤੱਕ ਆਈ ਆਪਣੇ ਅੱਗੇ, ਆਪਣੇ ਤਾਏ ਕਾ ਖੇਤ ਸ਼ੁਰੂ ਹੋ ਜਾਂਦਾ, ਜਿੱਥੇ ਤੁਹਾਨੂੰ ਵਾਇਆ ਵਾਇਆ ਲੱਗਦਾ, ਉੱਥੇ ਉਹਨਾਂ ਨੇ ਮੱਕਾ ਬੀਜਿਆ ਸੀਗਾ। ਤੇ ਆਹ ਖੇਤ ਚੈੱਕ ਕਰੋ ਆਪਣੇ, ਤੇ ਪੱਠੇ ਵੱਢਦੇ ਆ ਹੁਣ, ਫਿਰ ਚੱਲਦੇ ਆ ਘਰ ਨੂੰ। ਤੇ ਇੱਕ ਮੇਰੇ ਭਰਾ like share subscribe ਕਰਿਆ ਕਰੋ, ਤੁਸੀਂ like share subscribe ਨਹੀਂ ਕਰਦੇ ਆਪਣੇ ਚੈਨਲ ਨੂੰ, ਤੇ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਨਵੀਆਂ ਤੋਂ ਨਵੀਆਂ ਆਪਾਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਲੈ ਕੇ ਆ ਸਕੀਏ। ਤੇ ਦੂਜੀ ਗੱਲ ਮੇਰਾ ਭਰਾ, ਆਪਦੀਆਂ ਰਾਇਆਂ ਵੀ ਦਿਆ ਕਰੋ ਵੀ ਆਪਾਂ ਸਹੀ ਕੰਮ ਕਰ ਰਹੇ ਹਾਂ, ਗਲਤ ਕਰ ਰਹੇ ਹਾਂ, ਜਿਵੇਂ ਵੀ ਤੁਹਾਡਾ ਵਿਚਾਰ ਹੁੰਦਾ ਉਵੇਂ ਦੱਸਿਆ ਕਰੋ। ਤੇ ਚਲੋ ਠੀਕ ਹੈ ਜੀ, ਫਿਰ ਵੱਢ ਲਈਏ ਪੱਠੇ ਤੇ ਫਿਰ ਘਰੇ ਜਾ ਕੇ ਮਿਲਦੇ ਆ ਤੁਹਾਨੂੰ, ਜਾਂ ਜਾਣ ਲੱਗੇ ਇੱਕ ਵਾਰੀ ਵੀਡੀਓ ਪਾ ਦਿਆਂਗੇ। ਤੇ ਚਲੋ ਠੀਕ ਆ, ਹੁਣ ਵੱਢ ਲਈਏ ਪੱਠੇ, ਕਰ ਲਈਏ ਕੰਮ। ਤੇ ਦਾਣੇ ਤੇ ਬੰਨੀਆਂ ਹੋਈਆਂ, ਇੱਕ ਵਾਰੀ ਦਾਣਾ ਦੂਣਾ ਖਾ ਲੈਣਗੀਆਂ। ਤੇ ਪਰ ਪੱਠੇ ਜ਼ਿਆਦਾ ਜ਼ਰੂਰੀ ਆ। ਜਦੋਂ ਮੰਨ ਕੇ ਚੱਲੋ ਧੁੱਪਾਂ ਪੈਣ ਲੱਗ ਗਈਆਂ, ਉਦੋਂ ਪੱਠੇ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕਈ ਬੰਦੇ ਕਹਿ ਦਿੰਦੇ ਆ ਨਹੀਂ ਜ਼ਰੂਰੀ ਪੱਠੇ, ਪਰ ਪਤਾ ਕੀ ਗੱਲ ਆ, ਜਿਹੜਾ ਮੈਟਰ ਹੁੰਦਾ ਉਹ ਜ਼ਿਆਦਾ, ਜੇ ਆਪਾਂ ਮੰਨ ਕੇ ਚੱਲੋ ਸੋਲਿਡ ਹੀ ਪਾਈ ਜਾਵਾਂਗੇ ਤੇ ਉਹ ਨਹੀਂ।
ਜੀ ਮਿੱਤਰੋ, ਤੇ ਹੋ ਗਏ ਸੀਗੇ ਵਿਹਲੇ, ਕਰ ਲਿਆ ਸਾਰਾ ਕੰਮ ਕਾਰ। ਅੱਜ ਥੋੜ੍ਹਾ ਜਿਹਾ ਵਲੋਗ ਛੋਟਾ ਹੋਊਗਾ ਕਿਉਂਕਿ ਅੱਜ ਮੈਥੋਂ ਵੀਡੀਓ ਨਹੀਂ ਬਣੀਆਂ, ਮੈਂ ਆਪ ਥੋੜ੍ਹਾ ਜਿਹਾ ਥੱਕਿਆ ਪਿਆ ਸੀਗਾ, ਇੱਕ ਮੈਨੂੰ ਕੰਮਕਾਰ ਸੀਗੇ। ਤੇ like share subscribe ਕਰਿਓ ਆਪਣੇ ਚੈਨਲ ਨੂੰ। ਤੇ ਅੱਜ ਥੋੜ੍ਹਾ ਜਿਹਾ ਕੰਮਕਾਰ ਜ਼ਿਆਦਾ ਸੀ, ਵੀਡੀਓ ਮੈਥੋਂ ਬਣੀਆਂ ਨਹੀਂ ਆ। ਇੱਕ ਥੋੜ੍ਹੇ ਨਵੇਂ ਆ ਤੇ ਤਾਂ ਕਰਕੇ ਇੰਨਾ ਕੋਈ ਹਿਸਾਬ ਜਿਹਾ ਨਹੀਂ ਆਉਂਦਾ ਗਾ, ਮੋਬਾਇਲ ਪਾਸੇ ਆਸੇ ਰੱਖ ਦਿੰਦੇ ਆ, ਜਦੋਂ ਵੀਡੀਓ ਬਣਾਉਣ ਦਾ ਟਾਈਮ ਹੁੰਦਾ ਉਦੋਂ ਸਕਿੱਪ ਹੋ ਜਾਂਦਾ ਕਈ ਵਾਰੀ ਮਾਈਂਡ 'ਚ। ਸੋ ਕੱਲ੍ਹ ਵਾਲਾ ਵਲੋਗ ਵੱਡਾ ਲੈ ਕੇ ਆਵਾਂਗੇ, ਕੱਲ੍ਹ ਨੂੰ ਦੇਖਾਂਗੇ, ਸ਼ਾਇਦ ਰਾਈਡਿੰਗ ਕਰਨ ਵੀ ਜਾਵਾਂਗੇ। ਤੇ ਚਲੋ ਠੀਕ ਆ, ਫਿਰ ਮਿਲਦੇ ਆ ਬਾਈ ਜੀ, ਓਕੇ ਜੀ।